ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਸ਼ਰਟ ਤੇ ਲਾਈਨਿੰਗ ਅਟੈਚ ਕਰਨਾ, ਲਾਈਨਿੰਗ ਵਾਲੇ ਸ਼ਰਟ ਤੇ ਪਲੇਟਸ ਪਾਣੀ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ, ਲਾਸਟ ਵੀਡੀਓ ਮੈਂ ਲਾਈਨਿੰਗ ਕਟਿੰਗ ਦੀ ਪਾਈ ਹੋਈ ਆ, ਤੁਸੀਂ ਲਾਈਨਿੰਗ ਕਟਿੰਗ ਉੱਥੋਂ ਦੇਖ ਸਕਦੇ ਹੋ। ਤੇ ਦੇਖੋ, ਲਾਈਨਿੰਗ ਜਿਹੜੀ ਹੈਗੀ ਆ, ਮੈਂ ਨੀਚੇ ਤੋਂ ਪੱਲਾ ਫੋਲਡ ਕਰ ਲਿਆ ਆ, ਦੋਨੋਂ ਪੱਲਿਆਂ ਦੇ ਜਿਹੜੇ ਨੀਚੇ ਤੋਂ ਘੇਰੇ ਹੈਗੇ ਉਹ ਫੋਲਡ ਕਰ ਲਏ ਆ ਇਸ ਤਰ੍ਹਾਂ। ਤੇ ਹੁਣ ਮੈਂ ਲਾਈਨਿੰਗ ਅਟੈਚ ਕਰਨੀ ਹੈ। ਇਹ ਹੈਗਾ ਸ਼ਰਟ ਦਾ ਫਰੰਟ ਪੱਲਾ। ਸਭ ਤੋਂ ਪਹਿਲਾਂ ਤੀਰਾ ਪੂਰਾ ਅਟੈਚ ਕਰਨਾ ਆਪਾਂ। ਜਦੋਂ ਆਪਾਂ ਅਟੈਚ ਕਰਨਾ ਹੈ, ਥੋੜਾ ਜਿਹਾ ਦੋ ਕੁ ਟਾਂਕੇ ਭਰ ਕੇ ਆਪਾਂ ਮਸ਼ੀਨ ਨੂੰ ਰੋਕ ਲੈਣਾ ਹੈ ਤੇ ਆਪਣਾ suit ਤੇ ਆਪਣੀ ਲਾਈਨਿੰਗ ਦੋਨਾਂ ਨੂੰ ਇਸ ਤਰ੍ਹਾਂ ਐਂਡ ਚੋਂ ਫੜ ਕੇ ਇਸ ਤਰ੍ਹਾਂ ਥੋੜਾ ਜਿਹਾ ਸਟ੍ਰੈਚ ਕਰਕੇ ਫੜ ਲੈਣਾ ਹੈ। ਇਹ ਇਸ ਕਰਕੇ ਕਿਉਂਕਿ ਲਾਈਨਿੰਗ ਜਿਹੜੀ ਹੈਗੀ ਆ ਉਹ ਪਤਲੀ ਹੋਣ ਕਰਕੇ ਜ਼ਿਆਦਾ ਸਟ੍ਰੈਚ ਹੋ ਜਾਂਦੀ ਹੈ ਤੇ suit ਜਿਹੜਾ ਉਹ ਗੱਫ ਹੋਣੇ ਕਰਕੇ ਥੋੜਾ ਘੱਟ ਸਟ੍ਰੈਚ ਹੁੰਦਾ ਹੈ। ਜੇ ਆਪਾਂ ਲਗਾਤਾਰ ਫੜਾਂਗੇ ਤਾਂ ਫਿਰ ਜਿਹੜੀ ਲਾਈਨਿੰਗ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਦੋਨੋਂ ਚੀਜ਼ਾਂ ਬਰਾਬਰ ਬਰਾਬਰ ਆ ਜਾਂਦੀਆਂ ਹੈ ਤੇ ਫਿਰ ਆਪਾਂ ਸਿਲਾਈ ਲਗਾਣੀ ਹੈ। ਹੁਣ ਮੈਂ ਮੋਢੇ ਅਟੈਚ ਨਹੀਂ ਕਰਨੇ ਹੈਗੇ। ਇੱਕ ਤਾਂ ਇਹ ਕਿ ਫਰੰਟ ਦੇ ਪੱਲਿਆਂ ਤੇ ਮੈਂ ਲਾਈਨਿੰਗ ਤੇ ਕਟਾਈ ਪਹਿਲਾਂ ਨਹੀਂ ਪਾਉਂਦੀ ਹੁੰਦੀ, ਬਾਅਦ ਵਿੱਚ ਹੀ ਪਾਉਂਦੀ, ਜਿਸ ਤਰ੍ਹਾਂ ਮੈਂ ਹੁਣ ਤੁਹਾਡੇ ਸਾਹਮਣੇ ਕਰਨਾ ਆ, ਠੀਕ ਹੈ। ਮੋਢੇ ਆਪਾਂ ਬੈਕ ਤੇ ਵੀ ਨਹੀਂ ਅਟੈਚ ਕਰਨੇ ਹੁੰਦੇ ਪਹਿਲਾਂ, ਪਹਿਲਾਂ ਸਿਰਫ ਤੀਰਾ ਅਟੈਚ ਕਰਨਾ ਤੇ ਸਾਈਡਾਂ ਅਟੈਚ ਕਰਨੀਆਂ ਨਾਲ। ਇੱਕ ਸਾਈਡ ਅਟੈਚ ਹੋ ਗਈ ਹੈ, ਇੱਧਰਲੀ ਸਾਈਡ ਤੋਂ ਵੀ ਆਪਾਂ ਅਟੈਚ ਕਰ ਲੈਣਾ ਹੈ। ਸਾਈਡਾਂ ਵੀ ਅਟੈਚ ਹੋ ਗਈਆਂ, ਤੀਰਾ ਵੀ ਅਟੈਚ ਹੋ ਗਿਆ। ਹੁਣ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਫੜ ਕੇ ਏਦਾਂ ਖਿੱਚ ਲੈਣਾ ਹੈ ਉੱਪਰੋਂ ਵੀ ਜਿੱਥੇ ਸੈੱਟ ਹੋ ਰਿਹਾ। ਹੁਣ ਦੇਖੋ, ਇਹ ਕਾਟ ਜਿਹੜੀ ਹੈਗੀ ਫਰੰਟ ਦੀ ਮੈਂ ਲਾਈਨਿੰਗ ਦੀ ਪਾਈ ਨਹੀਂ ਸੀ, ਹੁਣ ਮੈਂ ਪਾ ਦੇਣੀ ਹੈ। ਕਾਟਨ ਦੀ ਲਾਈਨਿੰਗ ਵਿੱਚ ਮੈਂ ਪੈਰ ਪੈਰ ਐਕਸਟਰਾ ਹੀ ਰੱਖਦੀ ਹੁੰਨੀ ਆ।
ਕਟਿੰਗ ਹੋ ਚੁੱਕੀ ਹੈ। ਹੁਣ ਆਪਾਂ ਦੇਖੋ ਇਹਦੀ ਸਿਲਾਈ ਕਿਸ ਤਰ੍ਹਾਂ ਲਗਾਣੀ ਹੈ। ਆਪਾਂ ਇੱਕ ਸਾਈਡ ਤੋਂ ਸਿਲਾਈ ਲਗਾਣੀ ਸਟਾਰਟ ਕਰਨੀ ਹੈ। ਆਪਾਂ ਜਦ ਥੋੜੀ ਜਿਹੀ ਸਿਲਾਈ ਲੱਗ ਜਾਣੀ, ਉਸ ਤੋਂ ਬਾਅਦ ਇਹਦਾ ਐਂਡ ਫੜ ਕੇ ਇਸ ਤਰ੍ਹਾਂ ਖਿੱਚ ਲੈਣਾ, ਠੀਕ ਹੈ। ਇਸ ਤਰ੍ਹਾਂ ਖਿੱਚਣ ਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਤੁਹਾਡਾ ਲਾਈਨਿੰਗ ਔਰ ਕੱਪੜਾ ਹੈਗਾ ਬਰਾਬਰ ਬਰਾਬਰ ਖਿੱਚ ਹੋ ਜਾਂਦਾ। ਹਲਕੀ ਫੁਲਕੀ ਕੋਈ ਚੀਜ਼ ਵੱਧ ਘੱਟ ਵੀ ਹੈ, ਉਹ ਬਰਾਬਰ ਬਰਾਬਰ ਸਾਰੇ 'ਚ ਵੰਡ ਹੋ ਜਾਂਦੀ ਹੈ ਤੇ ਤੁਹਾਡਾ ਜਿਹੜਾ ਮੋਢਾ ਹੈ ਉਹ ਪੂਰਾ ਪੂਰਾ ਲਾਈਨਿੰਗ ਦੇ ਨਾਲ ਅਟੈਚ ਹੋ ਜਾਂਦਾ ਹੈ। ਕੱਪੜਾ ਘੱਟਦਾ ਵੱਧਦਾ ਨਹੀਂ ਹੈ। ਫਰੰਟ ਤੇ ਲਾਈਨਿੰਗ ਅਟੈਚ ਹੋ ਗਈ ਹੈ। ਇਸੇ ਤਰ੍ਹਾਂ ਆਪਾਂ ਬੈਕ ਦੇ ਪੱਲੇ ਤੇ ਵੀ ਲਾਈਨਿੰਗ ਅਟੈਚ ਕਰ ਲੈਣੀ ਹੈ। ਲਾਈਨਿੰਗ ਜੁੜ ਚੁੱਕੀ ਹੈ। ਲਾਈਨਿੰਗ ਜੋੜਨ ਤੋਂ ਬਾਅਦ ਪਾਣੀ ਹੈਗੀ ਆਪਾਂ ਪਲੇਟਸ। ਪਲੇਟਸ ਜਿਸ ਤਰ੍ਹਾਂ ਆਪਾਂ ਮਾਰਕਿੰਗ ਕਰਨੀ ਮੈਂ ਤੁਹਾਨੂੰ ਦੱਸੀ ਹੋਈ ਹੈ। ਇਹ ਦੇਖੋ, ਉਹੀ ਮਾਰਕਿੰਗ ਮੈਂ ਹਲਕੀ ਹਲਕੀ ਫਰੰਟ ਤੇ ਸ਼ੋ ਕਰ ਲਈ ਹੈ ਸਿੱਧੇ ਪਾਸੇ, ਠੀਕ ਹੈ, ਜਿਹੜੀ ਆਪਾਂ ਸ਼ੋ ਕੀਤੀ ਹੋਈ ਹੈ। ਪਹਿਲਾਂ ਇਹਦੇ ਤੇ ਆਪਾਂ ਕੱਚਾ ਕਰਨਾ ਹੈ। ਸਾਰੇ ਕੱਪੜੇ ਨੂੰ ਲਾਈਨਿੰਗ ਸਮੇਤ ਆਪਾਂ ਇਸ ਤਰ੍ਹਾਂ ਝਟਕ ਲੈਣਾ ਹੁੰਦਾ ਪਹਿਲਾਂ ਇਸ ਤਰ੍ਹਾਂ, ਤਾਂ ਕਿ ਜਿਹੜੀ ਨੀਚੇ ਲਾਈਨਿੰਗ ਹੈ ਪੂਰੇ ਸਾਰੇ ਪਾਸੇ ਬਰਾਬਰ ਬਰਾਬਰ ਵੰਡ ਹੋ ਜਾਵੇ, ਝੋਲ ਨਾ ਪਵੇ ਨਾ ਕੱਪੜੇ 'ਚ ਨਾ ਲਾਈਨਿੰਗ 'ਚ, ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਦੇਖੋ ਕੱਚਾ ਕਰਨਾ ਹੈ ਪਲੇਟਸ ਦਾ। ਜਿੱਥੋਂ ਪਲੇਟ ਆਪਾਂ ਸ਼ੁਰੂ ਕਰਨੀ ਹੈ ਉੱਥੋਂ ਲੈ ਕੇ ਜਿੱਥੇ ਤੱਕ ਆਪਾਂ ਐਂਡ ਕਰਨਾ ਉੱਥੇ ਤੱਕ ਆਪਾਂ ਜਿਹੜੀ ਹੈਗਾ ਹੈ ਕੱਚੀ ਸਿਲਾਈ ਲਗਾ ਦੇਣੀ ਹੈ ਸਾਰੀਆਂ ਪਲੇਟਾਂ ਪਰ ਇਸੇ ਤਰ੍ਹਾਂ। ਸਾਰੀਆਂ ਪਲੇਟਾਂ ਤੇ ਮੈਂ ਇਸ ਤਰ੍ਹਾਂ ਕੱਚਾ ਕਰ ਲਿਆ ਹੈ। ਬੈਕ ਸਾਈਡ ਤੋਂ ਤੁਹਾਨੂੰ ਦਿਖ ਜਾਵੇਗਾ, ਇਹ ਦੇਖੋ। ਹੁਣ ਆਪਾਂ ਹਰੇਕ ਪਲੇਟ ਨੂੰ ਫੜ ਕੇ ਇਸ ਤਰ੍ਹਾਂ, ਠੀਕ ਹੈ, ਸਿਲਾਈ ਤੋਂ ਸਿਲਾਈ ਤੱਕ ਜਿੱਥੇ ਤੱਕ ਮਾਰੀ ਹੋਈ ਹੈ ਉੱਥੇ ਤੱਕ ਆਪਾਂ ਪਲੇਟ ਪਾ ਦੇਣੀ ਹੈ। ਹਰੇਕ ਪਲੇਟ ਨੂੰ ਫੜ ਕੇ, ਜਿੱਦਾਂ ਆਪਾਂ ਨਾਰਮਲ ਸੂਟ ਤੇ ਪਾਈ ਦੀ ਹੈ। ਤੇ ਜਿਹੜੀ ਪਲੇਟਸ ਹੈ ਉਹ ਜਿਹੜੀਆਂ ਇਹ ਵਾਲੀਆਂ ਸਾਈਡ ਵਾਲੀਆਂ ਪਲੇਟਾਂ ਹੁੰਦੀਆਂ, ਇਹਨਾਂ ਨੂੰ ਥੋੜਾ ਸਟ੍ਰੈਚ ਕਰਕੇ ਹੀ ਪਾਣਾ ਹੈ ਇਸ ਤਰ੍ਹਾਂ। ਦੇਖੋ, ਮੈਂ ਪਹਿਲਾਂ ਸਿੱਧੀ ਪਲੇਟ ਪਾਉਣ ਲੱਗੀ ਹਾਂ। ਪਲੇਟ ਹਮੇਸ਼ਾ ਨੋਕ ਤੋਂ ਸਟਾਰਟ ਕਰਨੀ ਹੁੰਦੀ ਹੈ। ਸਾਈਡਾਂ ਤੋਂ ਪਲੇਟ ਜਿਹੜੀ ਹੈ ਤਿੱਖੀ ਹੁੰਦੀ ਹੈ ਤੇ ਸੈਂਟਰ ਤੋਂ ਆਪਾਂ ਹਾਫ ਇੰਚ ਜਾਂ ਪੈਰ ਦਾ ਜਿੰਨਾ ਵੀ ਆਪਾਂ ਕੱਪੜਾ ਲੈਣਾ ਹੁੰਦਾ ਹੈ ਪਲੇਟ ਦੇ ਵਿੱਚ, ਉਹ ਉਸ ਹਿਸਾਬ ਨਾਲ ਲੈਣਾ ਆ।
ਦੇਖੋ, ਮੈਂ ਪਲੇਟ ਪਾ ਦਿੱਤੀ ਹੈ। ਸਾਈਡਾਂ ਤੋਂ ਬਿਲਕੁਲ ਨੋਕਦਾਰ ਹੈ ਤੇ ਸੈਂਟਰ ਤੋਂ ਰਾਉਂਡ ਦੇ ਵਿੱਚ ਹੈ, ਤਿੱਖੀ ਵੀ ਨਹੀਂ ਕਰਨੀ, ਸੈਂਟਰ ਚੋਂ ਰਾਉਂਡ ਦੇ ਵਿੱਚ ਲੈ ਕੇ ਆਣੀ ਹੈ। ਤੇ ਹੁਣ ਆਪਾਂ ਪਾਣੀ ਹੈਗੀ ਇਹ ਵਾਲੀ ਪਲੇਟ, ਇਹਨੂੰ ਵੀ ਆਪਾਂ ਇਸ ਤਰ੍ਹਾਂ ਫੜ ਲੈਣਾ। ਸਟਾਰਟਿੰਗ ਨੋਕ ਤੋਂ ਹੀ ਕਰਨੀ ਹੈ, ਅੱਗੇ ਪੈਰ ਪੈਰ ਦਾ ਕੱਪੜਾ ਵਿੱਚ ਲੈ ਕੇ ਪੂਰੀ ਪਲੇਟ ਡਨ ਕਰ ਦੇਣੀ ਹੈ। ਦੇਖੋ, ਇਸ ਪਲੇਟ ਨੂੰ ਜਿੰਨਾ ਮਰਜ਼ੀ ਖਿੱਚੀ ਜਾਓ, ਇਹ ਟੁੱਟੂਗੀ ਨਹੀਂ। ਜੇ ਪੋਲੇ ਹੱਥਾਂ ਨਾਲ ਪਾਓ ਫਿਰ ਇਹ ਟੁੱਟ ਜਾਂਦੀ ਹੈ। ਇਹ ਵਾਲੀ ਪਲੇਟ ਪਾਣੀ ਹੈ ਅੰਡਰ ਆਰਮ ਵਾਲੀ, ਇਹਦੀ ਵੀ ਸਟਾਰਟਿੰਗ ਆਪਾਂ ਨੋਕ ਤੋਂ ਹੀ ਕਰਨੀ ਹੈ ਤਿੱਖੀ। ਇਸ ਤਰ੍ਹਾਂ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਦੀਆਂ ਪਲੇਟਾਂ ਪਾ ਲੈਣੀਆਂ ਤੇ ਬੈਕ ਦੀਆਂ ਪਲੇਟਾਂ ਵੀ ਖੜੀਆਂ ਐਸੀ ਤਰ੍ਹਾਂ ਅਟੈਚ ਕਰਕੇ ਪਾਣੀਆਂ ਹੈਗੀਆਂ। ਦੇਖੋ, ਸੂਟ ਨੂੰ ਲਾਈਨਿੰਗ ਵੀ ਜੁੜ ਗਈ ਹੈ ਤੇ ਪਲੇਟਸ ਵੀ ਪੈ ਗਈ ਹੈ। ਇਸ ਤਰ੍ਹਾਂ pleates ਪਾਉਣ ਦੇ ਨਾਲ ਨਾ ਤਾਂ ਕੱਪੜਾ ਵਿੱਚ ਘੱਟ ਵੱਧ ਆਉਂਦਾ, ਕਈ ਵਾਰੀ ਲਾਈਨਿੰਗ ਦਾ ਕੱਪੜਾ ਆ ਜਾਂਦਾ ਹੈ ਤੇ ਸ਼ਰਟ ਦਾ ਕੱਪੜਾ ਘੱਟ ਹੋ ਜਾਂਦਾ ਹੈ। ਇਸ ਤਰ੍ਹਾਂ ਕੱਚਾ ਕਰਕੇ ਪਲੇਟ ਪਾਉਣ ਦੇ ਨਾਲ ਇਹ ਪ੍ਰੋਬਲਮ ਨਹੀਂ ਆਉਂਦੀ। ਤੇ ਜਿਸ ਤਰ੍ਹਾਂ ਮੈਂ ਮਾਰਕਿੰਗ ਕੀਤੀ ਹੈ, ਇਸ ਤਰ੍ਹਾਂ ਬਿਲਕੁਲ ਪਰਫੈਕਟ ਪਲੇਟਾਂ ਪੈਂਦੀਆਂ ਹੈਗੀਆਂ ਆ। ਮੈਨੂੰ ਉਮੀਦ ਹੈ ਕਿ ਜਿੰਨਾ ਮੈਂ ਤੁਹਾਨੂੰ ਦੱਸਿਆ ਆ ਸੂਟ ਨੂੰ ਲਾਈਨਿੰਗ ਅਟੈਚ ਕਰਨੀ ਤੇ ਪਲੇਟਸ ਪਾਣੀ, ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ ਤੇ ਮੇਰਾ ਦੱਸਿਆ ਹੋਇਆ ਤੁਹਾਡੇ ਜ਼ਰੂਰ ਕੰਮ ਵੀ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ ਆਪਣੇ ਫੈਮਿਲੀ ਮੈਂਬਰਸ ਤੇ ਫਰੈਂਡਸ ਦੇ ਨਾਲ ਜੋ ਸਿਲਾਈ ਦੇ ਚਾਹਵਾਨ ਹੈਗੇ ਆ, ਜੋ ਸਿਲਾਈ ਸਿੱਖਣਾ ਚਾਹੁੰਦੇ ਆ ਜਾਂ ਕਰਦੇ ਪਏ ਆ, ਤਾਂ ਕਿ ਸਾਰਿਆਂ ਦੇ ਕੰਮ ਆ ਸਕਣ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।